ਦੇ ਵਿੱਚ ਦਰਮਿਆਨ ਬੈਠੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਐਮਐਲਏ ਜੀ, ਸਾਡੇ ਪ੍ਰਧਾਨ ਹਰਮਨ ਬਰਾੜ ਜੀ, ਸਾਡੇ ਮਾਰਕੀਟ ਕਮੇਟੀ ਚੇਅਰਮੈਨ ਵਰਿੰਦਰ ਸ਼ਰਮਾ ਜੀ, ਸਾਡੇ ਐਕਸੀਅਨ ਸੁਖਿੰਦਰ ਸਿੰਘ ਜੀ, ਸਾਡੇ ਐਸਡੀਓ ਸਾਹਿਬ ਗੁਰਵਿੰਦਰ ਸਿੰਘ, ਸਾਡੇ ਈਓ ਸਾਹਿਬ ਦਵਿੰਦਰ ਸਿੰਘ ਕਪੂਰ ਜੀ ਅਤੇ ਸਾਡੇ ਬਲਾਕ ਪ੍ਰਧਾਨ ਸੈਦੋ ਤੋਂ ਸਾਡੇ ਸਰਪੰਚ ਸਾਹਿਬ ਅਤੇ ਆਪਣੇ ਰਸੀਹ ਪਿੰਡ ਤੋਂ ਸਰਪੰਚ ਸਾਹਿਬ ਰਾਜੂ ਬਾਈ, ਜੌਲ ਬਾਈ ਬੀੜ ਰੌਕਿਆਂ ਤੋਂ, ਪੱਤੋ ਤੋਂ ਗੁਰਵਿੰਦਰ ਸਿੰਘ ਹੈਪੀ ਸਰਪੰਚ ਸਾਹਿਬ, ਸਾਰਿਆਂ ਨੂੰ ਇੱਥੇ ਸੀਨੀਅਰ ਸਿਟੀਜ਼ਨਸ਼ਿਪ ਅਤੇ ਜਿੰਨੇ ਵੀ ਮਾੜੇ ਇੱਕ ਛੋਟੇ ਸੁਨੇਹੇ ਤੇ ਪਹੁੰਚੇ ਹੋਏ ਸਾਰੇ ਮੇਰੇ ਸਤਿਕਾਰਯੋਗ ਵੱਡੇ ਵੀਰ ਤੇ ਚਾਚਿਆਂ ਥਾਈਂ ਵੀ ਬਹੁਤ ਲੱਗਦੇ ਆ, ਸਾਰਿਆਂ ਨੂੰ ਸਤਿਕਾਰਯੋਗ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸ਼ਹਿਰ ਨੂੰ, ਸਾਰੇ ਵਾਸੀਆਂ ਨੂੰ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇੱਕ ਇਹ ਚੀਜ਼ ਕਿਹੜੀ ਹੁੰਦੀ ਹੈ, ਲਿਆਉਣੀ ਬਹੁਤ ਔਖੀ ਹੁੰਦੀ ਹੈ। ਜਿਵੇਂ ਭੱਟੀ ਸਾਹਿਬ ਕਹਿੰਦੇ, ਮੇਰੇ ਵਰਗੇ ਦਰਖਾਸਤ ਦਿੱਤੀ, ਕੈਂਸਲ ਬਹੁਤ ਕਰਾਉਣੀ ਸੌਖੀ ਆ, ਲਿਆਉਣੀ ਬਹੁਤ ਔਖੀ ਆ, ਬਹੁਤ ਟਾਈਮ ਲੱਗਦਾ। ਸ਼ਾਇਦ ਮੈਂ ਤੇ ਐਮਐਲਏ ਸਾਹਿਬ ਬਹੁਤ ਵਾਰੀ ਅਸੀਂ ਡਿਸਕਸ ਕੀਤੀ, ਐਕਸੀਅਨ ਸਾਹਿਬ ਨਾਲ ਵਿਚਾਰ ਵਟਾਂਦਰੇ ਕਰਕੇ ਅਸੀਂ ਇਸ ਤੱਕ ਪਹੁੰਚੇ ਹਾਂ। ਇਹ ਕੋਈ ਸੌਖੀ ਗੱਲ ਨਹੀਂ ਹੈਗੀ, ਪਰ ਮੈਂ ਫੇਰ ਵੀ ਧੰਨਵਾਦ ਕਰਦਾ ਸਾਡੇ ਭਗਵੰਤ ਮਾਨ ਮਾਨ ਸਾਹਿਬ ਦਾ, ਸਾਡੇ ਐਮਐਲਏ, ਜਿਨ੍ਹਾਂ ਦੀ ਚੰਗੀ ਸੋਚ ਸਦਕਾ ਇਹ ਅਸੀਂ ਇਸ ਚੀਜ਼ ਪ੍ਰੋਜੈਕਟ ਨੂੰ ਅਸੀਂ ਪ੍ਰਾਪਤ ਕਰਨ ਵਿੱਚ ਕਾਮਯਾਬ ਹੋਏ ਹਾਂ। ਇਹ ਆਪਣਾ 25.5 26 ਕਰੋੜ ਦਾ ਪ੍ਰੋਜੈਕਟ ਆ ਇਹ, ਜੋ ਕਿ ਬੱਧਨੀ ਤੋਂ ਮੈਂ ਧੰਨਵਾਦ ਕਰਦਾ ਸਾਡੇ ਐਮਸੀ ਆਪਣੇ ਆਏ ਆ ਪ੍ਰਧਾਨ ਜੀ ਬੱਧਨੀ ਤੋਂ, ਜਿਨ੍ਹਾਂ ਦੇ ਸਪੈਸ਼ਲ ਮੈਂ ਇਹ ਆਖੂੰਗਾ ਵੀ ਇਹਨਾਂ ਦੀ ਸਭ ਤੋਂ ਵੱਡੀ ਦੇਣ ਆ ਇਹ, ਕਿਉਂਕਿ ਪਹਿਲਾਂ ਆਪਣੇ ਕੋਲੇ ਜਗ੍ਹਾ ਨਾ ਹੋਣ ਕਰਕੇ ਮੈਂ ਤੇ ਐਮਐਲਏ ਸਾਹਿਬ ਅਸੀਂ ਬੱਧਨੀ ਦੀਸ਼ਾ ਪ੍ਰਧਾਨ ਜੀ ਸਾਰੀ ਇਹਨਾਂ ਦੀ ਜਿੰਨੇ ਵੀ ਐਮਸੀ ਸਾਹਿਬਾਨਾਂ ਨਾਲ ਮੀਟਿੰਗ ਕਰਕੇ ਉੱਥੇ ਬੱਧਨੀ ਅਸੀਂ ਮਤਾ ਪਾਇਆ ਵੀ ਭਾਈ ਸਾਨੂੰ ਇੱਥੇ ਜਗ੍ਹਾ ਦਿੱਤੀ ਜਾਵੇ, ਜਿਹੜਾ ਕਿ ਪ੍ਰੋਜੈਕਟ ਅਸੀਂ ਉੱਥੇ ਸ਼ੁਰੂ ਕੀਤਾ ਜਾਵੇ। ਮੈਂ ਧੰਨਵਾਦ ਇਹਨਾਂ ਸਾਰੇ ਬੱਧਨੀ ਵਾਲੇ ਐਮਸੀ ਨਾਲ, ਜਿਨ੍ਹਾਂ ਨੇ ਸਾਡਾ ਸਤਿਕਾਰ ਵੀ ਮੰਨਿਆ, ਐਮਐਲਏ ਸਾਹਿਬ ਦਾ ਪਿਆਰ ਵੀ ਮੰਨਿਆ ਤੇ ਜੋ ਸਦਕੇ ਆਪਣਾ ਇਹ ਪ੍ਰੋਜੈਕਟ ਸ਼ੁਰੂ ਹੋਇਆ। ਇਹ ਜੇ ਆਪਾਂ ਨੂੰ ਜਗ੍ਹਾ ਨਾ ਮਿਲਦੀ, ਸ਼ਾਇਦ ਪ੍ਰੋਜੈਕਟ ਨਾ ਆਪਣਾ ਡਿਲੇ ਹੋ ਸਕਦਾ ਜਾਂ ਅੱਗੇ ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਪਿਛਲੇ 5 ਸਾਲ ਪਹਿਲਾਂ ਵੀ ਆਇਆ ਸੀ, ਕੋਈ ਅੱਜ ਨਹੀਂ ਹੈਗਾ, ਪਿਛਲੇ 5 ਸਾਲ ਪਹਿਲਾਂ ਵੀ ਪ੍ਰੋਜੈਕਟ ਆਇਆ ਸੀ, ਪਰ ਕਈ ਕਮੀਆਂ ਕਰਕੇ ਜਾਂ ਕੁਛ ਆਪਾਂ ਇਕੱਲੇ ਵੀ ਆਪਾਂ ਹੋਰ ਪਾਸੇ ਨਿਗਾਹ ਰੱਖਣ ਕਰਕੇ ਆਪਾਂ ਇਸ ਪ੍ਰੋਜੈਕਟ ਨੂੰ ਲਿਆ ਨਾ ਸਕੇ। ਇਹ ਪ੍ਰੋਜੈਕਟ ਲਿਆਉਣ ਦੇ ਵਿੱਚ ਮੈਂ ਕਹਿੰਦਾ ਵੀ ਮੇਰਾ ਡ੍ਰੀਮ ਪ੍ਰੋਜੈਕਟ ਹੈ। ਜੇ 5 ਸਾਲਾਂ 'ਚ ਮੈਂ ਹੋਰ ਪ੍ਰੋਜੈਕਟ ਸਾਰੇ ਆਸੇ-ਪਾਸੇ ਕਰਦਾ, ਇਕੱਲੇ ਇਸ ਪ੍ਰੋਜੈਕਟ ਲਈ ਵਰਕਆਊਟ ਕਰ ਲਾਂ, ਤਾਂ ਮੈਂ ਆਖੂੰਗਾ ਯਾਰ ਵੀ ਹਾਂ, ਮੈਂ ਕੋਈ ਚੰਗਾ ਕੰਮ ਕੀਤਾ। ਬਾਕੀ ਪ੍ਰੋਜੈਕਟ ਚਾਹੇ ਮੈਥੋਂ ਨਾ ਵੀ ਹੋਣ, ਤਾਂ ਵੀ ਮੈਂ ਇਸ ਪ੍ਰੋਜੈਕਟ ਨੂੰ ਕਹੂੰਗਾ ਯਾਰ ਮੈਂ ਬਹੁਤ ਵਧੀਆ ਕੰਮ ਕੀਤਾ, ਮੇਰੇ ਮਨ ਨੂੰ ਸਕੂਨ ਆਈ ਗੱਲ ਦੀ। ਕੋਈ ਵੈਸੇ ਕੋਈ ਵੋਟਾਂ ਖਾਤਰ ਨਹੀਂ, ਕੋਈ ਪੋਲੀਟੀਕਲ ਖਾਤਰ ਨਹੀਂ, ਕਿਉਂਕਿ ਦੇਖੋ ਜਿਵੇਂ ਭੱਟੀ ਸਾਹਿਬ ਨੇ ਦੱਸਿਆ ਵੀ ਵਾਕਈ ਬਸਤੀਆਂ ਦੇ ਵਿੱਚ ਜੇ ਆਪਾਂ ਆਖੀਏ ਗਰੀਬ ਬਸਤੀਆਂ ਦੇ ਘਰਾਂ 'ਚ ਪਾਣੀ ਦੀ ਬਹੁਤ ਲੋੜ ਆ, ਪਾਣੀ ਪਹੁੰਚਦਾ ਨਹੀਂ, ਸਾਨੂੰ ਪਤਾ ਜਾਂ ਸਾਡੇ ਜਿਹੜੇ ਪੰਪ ਆਪਰੇਟਰ ਆ ਉਹਨਾਂ ਨੂੰ ਪਤਾ, ਜਦੋਂ ਪਾਣੀ ਦੇ ਫੋਨ ਆਉਂਦੇ ਆ ਜਾਂ ਦਿਨ 'ਚ 100-100 ਫੋਨ ਆਉਂਦਾ, ਯਾਰ ਪਾਣੀ ਨਹੀਂ ਆਇਆ ਜਾਂ ਇੱਥੇ ਨਹੀਂ ਆਇਆ, ਸਾਨੂੰ ਪਤਾ ਅਸੀਂ ਉਹਨਾਂ ਦਾ ਜਵਾਬ ਕਿਵੇਂ ਦੇਣੇ ਆ, ਕਿਉਂ ਮੌਜੂਦਾ ਅਸੀਂ ਬੈਠੇ ਆ, ਉਹਨਾਂ ਨੂੰ ਇਹ ਵੀ ਨਹੀਂ ਕਹਿ ਸਕਦੇ ਯਾਰ ਪਾਣੀ ਨਹੀਂ ਆ ਰਿਹਾ, ਪਰ ਉਸ ਦਾ ਸੋਲੂਸ਼ਨ ਦਾ ਹੱਲ ਤਾਂ ਹੀ ਹੁੰਦਾ ਜੋ ਅੱਜ ਸਾਰੀ ਟੀਮ ਨੇ ਵਰਕ ਕਰਕੇ ਅਸੀਂ ਇੱਥੇ ਪਹੁੰਚੇ ਆ ਵੀ ਅਸੀਂ ਉੱਥੇ ਬੱਧਨੀ ਤੋਂ ਚਾਰ ਬੋਰ ਆਪਣੇ ਹੋ ਰਹੇ ਆ ਨਹਿਰ ਦੇ ਕੋਲੇ, ਜੋ ਕਿ 2.5 ਫੁੱਟ ਚੌੜੇ ਆ, ਉਹਦੀ ਚੌੜਾਈ 2.5 ਫੁੱਟ ਆ, 60-60 ਪਾਵਰ ਦੀ ਉਹਦੀ ਮੋਟਰ ਲੱਗਣੀ ਆ। ਉੱਥੋਂ ਇੱਥੇ ਲਿਆ ਕੇ ਆਪਾਂ ਟੈਂਕੀ ਬਣਨੀ ਆ। ਇਹ ਟੈਂਕੀ ਜਿਹੜੀ ਨਾਲ ਪਾਸੇ ਹੈਗੀ ਆ, ਸਾਰੀ 50,000 ਲੀਟਰ ਦੀ ਆ। ਆਪਾਂ 5 ਲੱਖ ਲੀਟਰ ਦੀ ਟੈਂਕੀ ਬਣਾਉਣੀ ਆ, ਜਦੋਂ ਡਬਲ ਹਾਈਟ ਤੇ ਬਣਨੀ ਆ। ਮੇਰੇ ਸਾਹ ਟੁੱਲੂ ਪੰਪ ਦੀ ਵੀ ਲੋੜ ਨਹੀਂ ਪੈਣੀ, ਜੋ ਕਿ ਘਰਾਂ ਦੇ ਹਰੇਕ ਦੇ ਘਰੇ ਜਾਣੀ ਕਿ ਪਾਣੀ ਪ੍ਰੈਸ਼ਰ ਨਾਲ ਚੱਲੂਗਾ। ਉਸ ਤੋਂ ਬਾਅਦ ਆਪਣਾ 12 12.5 ਲੱਖ ਦਾ ਅਸੀਂ ਆਪਾਂ ਅੰਡਰ ਟੈਂਕ ਬਣਾ ਰਹੇ ਹਾਂ ਤੇ ਜਿੱਥੇ ਆਪਣੀ ਪਾਰਕਿੰਗ ਆ ਪਿਛਲੇ ਪਾਸੇ, ਜਿੱਥੇ ਗੱਡੀਆਂ ਖੜੀਆਂ, ਇਹਦੇ ਅੰਡਰ ਬਣਾ ਕੇ ਆਪਾਂ ਇਹਦੇ ਉੱਪਰ ਜ਼ੀਰੋ ਲੈਵਲ ਤੇ ਬਣਾਵਾਂਗੇ, ਜੋ ਕਿ ਉੱਪਰੋਂ ਵੀ ਉਸੇ ਤਰ੍ਹਾਂ ਹੀ ਪਾਰਕਿੰਗ ਚੱਲੀ ਜਾਵੇ। ਕਈਆਂ ਨੇ ਇੱਥੇ ਅਫਵਾਹਾਂ ਉਡਾਈਆਂ, ਮੈਨੂੰ ਮੇਰੇ ਕੋਲ ਵੀ ਆਈਆਂ, ਯਾਰ ਵੀ ਪਾਰਕ ਖਰਾਬ ਹੋ ਜਾਊ। ਕੋਈ ਅਸੀਂ ਪਾਰਕ ਖਰਾਬ ਕਰਨ 'ਚ ਨਹੀਂ ਦਿਲਚਸਪੀ ਰੱਖਦੇ, ਅਸੀਂ ਬਣਾਉਣ 'ਚ ਰੱਖਦੇ ਹਾਂ। ਅਸੀਂ ਚੀਜ਼ ਨੂੰ ਡਿਵੈਲਪ ਕਰਨਾ, ਅਸੀਂ ਬਣਾਉਣਾ, ਅਸੀਂ ਕੋਈ ਖਰਾਬ ਨਹੀਂ ਕਰਨਾ। ਨਾ ਹੀ ਅੱਗੇ ਅਸੀਂ ਕੋਈ ਕੰਮ ਖਰਾਬ ਕੀਤੇ ਆ, ਨਾ ਹੀ ਅਸੀਂ ਬਣਾਏ ਆ, ਠੀਕ ਹੈ ਨਾ? ਸਾਡੀ ਪਹਿਲ ਆ ਵੀ ਅਸੀਂ ਸ਼ਹਿਰ ਨੂੰ ਆਪਦਾ ਸੋਹਣਾ ਬਣਾਉਣਾ। ਇਹ ਕਈਆਂ ਦੀ ਗੱਲਾਂ ਹੀ ਹੁੰਦੀਆਂ ਬਸ, ਉਹ ਆਪਦੇ ਕਰਕੇ ਤੁਰ ਜਾਂਦੇ ਆ। ਦੂਜਾ ਸਾਡਾ ਜਿਹੜਾ ਡ੍ਰੀਮ ਪ੍ਰੋਜੈਕਟ ਜੋ ਆ ਰਿਹਾ, ਸਾਡੇ ਐਮਐਲਏ ਸਾਹਿਬ ਦਾ ਮੈਂ ਫਿਰ ਧੰਨਵਾਦ ਕਰਦਾ ਤੇ ਮੈਂ ਖਾਸ ਤੌਰ ਤੇ ਸਾਡੇ ਵੀਰ ਹੈਪੀ ਸਰਪੰਚ ਬੈਠੇ ਆ ਪੱਤੋ ਤੋਂ, ਇਹਨਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਦੇ ਸਦਕਾ ਸਾਨੂੰ ਜ਼ਮੀਨ ਮਿਲੀ, 1.5 ਏਕੜ ਜ਼ਮੀਨ। ਇਹਨਾਂ ਨੇ ਜਦੋਂ ਇਲੈਕਸ਼ਨ ਜਿੱਤੇ ਆ, ਤੇ ਚਲੋ ਮੇਰਾ ਛੋਟਾ ਭਰਾ ਵੀ ਆ ਤੇ ਅਸੀਂ ਇੱਕ ਦੂਜੇ ਦੇ ਨਾਲ ਵੀ ਰਹਿੰਦੇ ਆ। ਇਹਨਾਂ ਨੇ ਪਹਿਲਾ ਮਤਾ, ਜਦ ਕਿ ਹੋਰ ਕੋਈ ਮੀਟਿੰਗ ਨਹੀਂ ਹੋਈ ਸੀ, ਇਹਨਾਂ ਨੇ ਪਹਿਲਾ ਮਤਾ ਆਪਣੇ ਨਿਹਾਲ ਸਿੰਘ ਵਾਲੇ ਵਾਸਤੇ ਪਾ ਕੇ ਦਿੱਤਾ ਵੀ ਲਓ ਵੀ ਭਾਈ, ਤੁਹਾਨੂੰ ਅਸੀਂ ਜ਼ਮੀਨ ਦਿੰਨੇ ਆ, ਗਹਿਣੇ ਤੇ ਦਿੰਨੇ ਆ ਜਾਂ ਜੋ ਅਸੀਂ ਲੀਜ਼ ਤੇ ਲਈ ਆ। ਇਹ ਕੋਈ ਛੋਟੀ ਗੱਲ ਨਹੀਂ। ਪਹਿਲਾਂ ਅਸੀਂ ਸਾਰਿਆਂ ਨੇ ਟੱਕਰਾਂ ਮਾਰ ਕੇ ਦੇਖ ਲਈਆਂ ਸੀ, ਜਵਾਹਰ ਸਿੰਘ ਵਾਲੇ ਵੀ, ਹੋਰ ਵੀ ਸਾਰਿਆਂ ਨੇ, ਸਾਨੂੰ ਕੋਈ ਜ਼ਮੀਨ ਨਹੀਂ ਮਿਲੀ ਸੀ। ਪਰ ਮੈਂ ਫੇਰ ਵੀ ਸਰਪੰਚ ਸਾਹਿਬ ਦਾ ਧੰਨਵਾਦ ਕਰਦਾ, ਦਿਲੋਂ ਕਰਦਾ, ਕਿਉਂਕਿ ਦੇਖੋ ਇਹ ਚੀਜ਼ਾਂ ਮੈਂ ਤਾਂ ਦੱਸ ਰਿਹਾ ਕਿਉਂਕਿ ਦੇਖੋ ਪਤਾ ਹੋਵੇ ਹਰੇਕ ਨੂੰ ਯਾਰ ਇਹਦਾ ਸਹਿਯੋਗ ਹੈਗਾ ਇਸ ਚੀਜ਼ 'ਚ। ਆਪਣਾ ਘੱਟੋ ਘੱਟ 30 ਕਰੋੜ ਦਾ ਪ੍ਰੋਜੈਕਟ ਸੀਵਰੇਜ ਦਾ ਆ ਰਿਹਾ, ਜੋ ਕਿ ਹਰੇਕ ਸ਼ਹਿਰ, ਹਰੇਕ ਮਤਲਬ ਕਿ ਹਰੇਕ ਨਾਲੇ ਗਲੀਆਂ ਦੇ ਵਿੱਚ ਤੇ ਹਰੇਕ ਮੇਨ ਸੀਵਰੇਜ ਸਾਰੇ ਬਣ ਰਹੇ ਆ, ਜੋ ਮੇਨ ਪ੍ਰੋਜੈਕਟ ਆਪਣੇ। ਦੋਨੇ ਚੀਜ਼ਾਂ ਮੇਰੇ ਸਾਹ ਸ਼ਹਿਰ ਨੂੰ ਆਪਾਂ ਲੋੜ ਸੀ, ਪਾਣੀ ਦੀ, ਆਪਣੇ ਸੀਵਰੇਜ ਦੀ ਤੇ ਪਾਣੀ ਚੰਗੇ ਸਾਫ਼ ਪਾਣੀ ਦੀ। ਇਹ ਦੋਨੇ ਪ੍ਰੋਜੈਕਟ ਆਪਾਂ ਲੈ ਕੇ ਆ ਰਹੇ ਹਾਂ। ਇੱਕ ਮੈਂ ਐਮਐਲਏ ਸਾਹਿਬ ਦਾ ਫਿਰ ਧੰਨਵਾਦ ਕਰਦਾ, ਸਾਡੇ ਜੋ ਸ਼ਹਿਰ ਦੇ ਸਕੂਲ ਆਫ ਐਮੀਨੈਂਸ ਆਇਆ। ਹੋਰ ਜੇ ਮੈਨੂੰ ਯਾਦ ਆ, ਜਦੋਂ ਅਸੀਂ ਚੰਡੀਗੜ੍ਹ ਜਾ ਰਹੇ ਸੀ, ਐਮਐਲਏ ਸਾਹਿਬ ਨਾਲ ਸੀ, ਐਮੀਨੈਂਸ ਸਕੂਲ ਹੋਰ ਕਿਤੇ ਪਿੰਡ ਨੂੰ ਜਾਣਾ ਸੀ, ਪਰ ਰਿਕੁਐਸਟ ਕਰਨ ਦੇ ਨਾਲ ਇਹਨਾਂ ਨੇ ਆਖਿਆ, ਹਾਂ ਯਾਰ, ਨਿਹਾਲ ਸਿੰਘ ਨੂੰ ਲੋੜ ਆ, ਕਿ ਨਿਹਾਲ ਸਿੰਘ ਦਾ ਸ਼ਹਿਰ ਵੱਡਾ, ਗਰੀਬ ਬਸਤੀ ਇੱਥੇ ਬਹੁਤ ਆਸੇ ਪਾਸੋਂ ਲੋਕੀ ਇੱਥੇ ਬਹੁਤ ਬਹੁਤ ਆ ਕੇ ਪੜ੍ਹਦੇ ਆ। ਤੋਂ ਮੇਨ ਐਮੀਨੈਂਸ ਆਉਣ ਦੇ ਨਾਲ ਆਪਣੇ ਦੇਖੋ ਪਲੱਸ 1, 2, ਨਾਨ ਮੈਡੀਕਲ, ਮੈਡੀਕਲ ਸਾਰੇ ਸਬਜੈਕਟ ਇੱਥੇ ਆਏ ਆ, ਸਾਰੇ ਟੀਚਰ ਆਏ ਆ, ਕਿ ਦੇਣ ਹੁੰਦੀ ਆ ਜੋ ਗਰੀਬਾਂ ਬੱਚਿਆਂ ਨੂੰ ਆਪਾਂ ਦੇ ਸਕਦੇ ਆ। ਤੋਂ ਵੱਡੀ ਦੇਣ ਆ। ਦੇਖੋ ਪੜ੍ਹਾਈ ਸਭ ਤੋਂ ਵੱਡੀ ਗੱਲ ਆ। ਜੇ ਆਪਾਂ ਕਹੀਏ ਗਰੀਬ ਬੱਚੇ ਚੰਗੇ ਸਕੂਲਾਂ ਉੱਥੇ ਨਹੀਂ ਪੜ੍ਹ ਸਕਦੇ, ਜੇ ਸਕੂਲ ਵਧੀਆ ਹੋਊਗਾ ਤਾਂ ਹੀ ਉਹ ਡਿਵੈਲਪਮੈਂਟ ਹੋਣੀ ਇਸ ਗੱਲ ਦੀ। ਫਿਰ ਅਸੀਂ ਆਫਿਸ ਦੀ ਬਿਲਡਿੰਗ ਸ਼ੁਰੂ ਕੀਤੀ, ਜੋ ਕਿ 1 ਕਰੋੜ ਦਾ ਪ੍ਰੋਜੈਕਟ ਸੀ, ਸਿਰਫ 8 ਮਹੀਨਿਆਂ ਦੇ ਵਿੱਚ ਅਸੀਂ ਕੰਪਲੀਟ ਕੀਤੀ ਆ। ਉਸ ਦੇ ਵਿੱਚ ਆਪਾਂ ਨੂੰ ਸਾਰੇ ਸ਼ਹਿਰ ਨੂੰ ਪਤਾ ਕਿੰਨਾ ਕੁ ਰੌਲਾ ਪਿਆ, ਕੀ ਪਿਆ, ਉਸ ਮੁੱਦੇ ਤੇ ਮੈਂ ਜਾਣਾ ਨਹੀਂ ਚਾਹੁੰਦਾ, ਪਰ ਉਹ ਅਸੀਂ ਹੁਣ ਅਗਲੇ ਮਹੀਨੇ ਅਸੀਂ ਉਸ ਨੂੰ ਲੋਕਾਂ ਦੇ ਹਵਾਲੇ ਕਰਨ ਲੱਗੇ ਹਾਂ। ਇੱਕ ਸਾਡਾ ਅਸੀਂ ਇੰਡੋਰ ਸਟੇਡੀਅਮ ਬਣਾਉਣ ਲੱਗੇ ਹਾਂ 90 ਲੱਖ ਦਾ ਬੈਡਮਿੰਟਨ ਦਾ, ਜੋ ਕਿ ਪਰਲੇ ਸਾਡੇ 8 ਨੰਬਰ ਵਾਰਡ ਦੇ ਵਿੱਚ, 7 ਨੰਬਰ ਵਾਰਡ ਦੇ ਵਿੱਚ ਬਣ ਰਿਹਾ, ਸਟਾਰਟ ਹੋ ਚੁੱਕਿਆ। 3 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਇਹ ਪ੍ਰੋਸੈਸ ਅਸੀਂ ਲੋਕਾਂ ਦੇ ਹਵਾਲੇ ਇਹ ਵੀ ਕਰ ਦਾਂਗੇ। ਇਹ ਦੋਨਾਂ ਕੰਮਾਂ ਦੇ ਵਿੱਚ ਦੇਖੋ ਆਪਾਂ ਨੂੰ ਪਤਾ ਵੀ ਰੌਲਾ ਉੱਧਰ ਵੀ ਸਾਡੇ ਰੁਕਾਵਟਾਂ, ਕੇਸ ਸਾਡੇ ਇੰਡੋਰ ਸਟੇਡੀਅਮ ਪਿੱਛੇ ਵੀ ਕੇਸ ਚੱਲੀ ਜਾਂਦੇ ਆ, ਸਾਡੇ ਦਫ਼ਤਰ ਦੇ ਵਾਸਤੇ ਵੀ ਕੇਸ ਲਾਏ ਹੋਏ ਆ। ਲੋਕਾਂ ਲਾਏ ਕਿਹਨੇ, ਲਵਾਏ ਕਿਹਨੇ, ਸਭ ਨੂੰ ਪਤਾ ਇਸ ਗੱਲ ਦਾ। ਪਰ ਕਈ ਵਾਰੀ ਇਹ ਹੁੰਦਾ ਵੀ ਮੇਰੇ ਵਰਗਾ ਕਹਿੰਦਾ ਯਾਰ ਮੈਂ ਇਹ ਕਰਨਾ, ਉਦੋਂ ਮੌਕੇ ਤੇ ਕਰਦਾ ਕੋਈ ਨਹੀਂ, ਬਾਅਦ ਚ ਐਵੇਂ ਅੱਕਾਂ ਡਾਂਗਾਂ ਮਾਰੀ ਜਾਂਦਾ, ਉਹਦਾ ਫਾਇਦਾ ਕੋਈ ਨਹੀਂ। ਨਾ ਹੀ ਸਾਨੂੰ ਫਰਕ ਆ ਕੋਈ, ਜਿੱਥੇ ਮਰਜ਼ੀ ਮਾਰੀ ਚੱਲੇ। ਜੋ ਕੁਛ ਹੈ, ਜੋ ਅਸੀਂ ਕਰਨਾ ਸ਼ਹਿਰ ਦੇ ਵਿਕਾਸ ਲਈ ਅਸੀਂ ਕਰਕੇ ਰਵਾਂਗੇ।
ਵਾਰਡ 9 ਦੇ ਵਿੱਚ ਅਸੀਂ ਪਾਰਕ ਬਣਾਇਆ। ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਮੋਗੇ ਸ਼ਹਿਰ ਦੇ ਵਿੱਚ ਪਹਿਲਾ ਇਹੋ ਜਿਹਾ ਪਾਰਕ ਆ, ਸੁੰਦਰ ਪਾਰਕ ਆ, ਜਾ ਕੇ ਦੇਖ ਲਓ ਜਿੰਨਾ ਵਧੀਆ ਪਾਰਕ ਬਣਿਆ। ਸ਼ਹਿਰ ਜ਼ਿਲ੍ਹੇ ਦੇ ਵਿੱਚ ਕਿਤੇ ਵੀ ਉਹੋ ਜਿਹਾ ਪਾਰਕ ਹੋਵੇ ਤਾਂ ਮੈਨੂੰ ਥੱਲੇ ਨੀਵੇਂ ਥਾਂ ਤੇ ਮੈਨੂੰ ਦਿਖਾ ਦਿਓ। ਵਾਰਡ ਨੰਬਰ 8 ਦੇ ਵਿੱਚ ਅਸੀਂ ਛੱਪੜ ਦੀ ਸਫਾਈ ਕੀਤੀ, ਜੋ ਕਿ ਪਿਛਲੇ 40 ਸਾਲਾਂ 'ਚ ਸਫਾਈ ਨਹੀਂ ਹੋਈ ਸੀ। ਉਹ ਅਸੀਂ 8 ਨੰਬਰ ਵਾਰਡ ਸਫਾਈ ਕੀਤੀ। 32 ਲੱਖ ਦਾ ਪ੍ਰੋਜੈਕਟ ਸੀ ਸਾਡਾ, ਸਿਰਫ ਅਸੀਂ ਡੇਢ ਮਹੀਨੇ ਦੇ ਵਿੱਚ ਉਸ ਨੂੰ ਕੰਪਲੀਟ ਕੀਤਾ, ਡੇਢ ਤੋਂ 2 ਮਹੀਨੇ ਲੱਗੇ ਆ। ਤੇ ਇੱਕ ਜਿਹੜਾ ਇੱਧਰ ਆਪਣੇ ਦਫ਼ਤਰ ਦੇ ਮੂਹਰੇ ਛੱਪੜ ਸੀ, ਆਪਾਂ ਨੂੰ ਪਤਾ 2 ਸਾਲ ਇਸ ਦਾ ਕੰਮ ਚੱਲੀ ਗਿਆ, 25 ਲੱਖ ਰੁਪਈਆ ਸੀ। ਇਹ ਵੀ ਪਤਾ ਨਹੀਂ ਵਿਕਾਸ ਕਿਸ ਚੀਜ਼ ਨੂੰ ਕਹਿੰਦੇ ਸੀ, ਮੇਰੇ ਖਿਆਲ ਨਾਲ 2 ਸਾਲ ਕੰਮ ਕਰਨ ਨੂੰ ਵਿਕਾਸ ਸਮਝ ਗਏ ਕਈ ਲੋਕ। ਇੱਕ ਇੱਥੇ ਅਸੀਂ ਸਾਡਾ ਮਤਾ ਪੈ ਚੁੱਕਿਆ, ਟੈਂਡਰ ਲੱਗ ਚੁੱਕੇ ਇੰਡੀਅਨ ਨੈਸ਼ਨਲ ਫਲੈਗ ਦਾ, ਜੋ 30 ਮੀਟਰ ਦੀ ਹਾਈਟ ਤੇ ਆਪਾਂ ਜਿਵੇਂ ਹਰਿਆਣੇ 'ਚ ਕਈ ਵਾਰੀ ਜਾਂਦੇ ਹਾਂ, ਆਪਾਂ ਨੂੰ ਫਲੈਗ ਦੀਂਹਦੇ ਆ, ਆਪਾਂ ਨੂੰ ਚੰਗਾ ਲੱਗਦਾ ਯਾਰ ਸਾਡੇ ਦੇਸ਼ ਦਾ ਫਲੈਗ ਲੱਗਿਆ ਹੋਵੇ। ਉਹ ਅਸੀਂ ਪਾਰਕ ਦੇ ਵਿੱਚ ਮਹੀਨੇ ਡੇਢ ਮਹੀਨੇ ਵਿੱਚ ਉਹ ਵੀ ਸ਼ੁਰੂ ਹੋ ਰਿਹਾ ਸਾਡਾ। ਇੱਕ ਅਸੀਂ ਆਪਣੇ ਸ਼ਹਿਰ ਵੱਡਾ ਹੋਣ ਕਰਕੇ ਕਈ ਵਾਰੀ ਆਪਣੇ ਬੱਚੇ ਬਾਹਰ ਗਏ ਹੁੰਦੇ ਆ, ਪੇਰੈਂਟਸ ਜਾਂ ਕਈ ਵਾਰੀ ਗਰੀਬ ਬੰਦੇ ਨੂੰ ਡੈੱਡ ਬੋਡੀਜ਼ ਰੱਖਣ ਦੀ ਆਪਾਂ ਨੂੰ ਬਹੁਤ ਸਮੱਸਿਆ ਆਉਂਦੀ ਆ, ਜਿਵੇਂ ਕਈ ਵਾਰੀ ਆਪਾਂ ਨੂੰ ਲੁਹਾਰੇ ਜਾਣਾ ਪੈਂਦਾ ਜਾਂ ਸਮਾਧ ਜਾਣਾ ਪੈਂਦਾ ਜਾਂ ਸਿੰਘਾਂ ਵਾਲੇ ਜਾਣਾ ਪੈਂਦਾ। ਉਸ ਵਾਸਤੇ ਅਸੀਂ ਮੋਰਚਰੀ ਰੂਮ ਬਣਾ ਰਹੇ ਹਾਂ। ਸਾਡਾ ਟੈਂਡਰ ਲੱਗ ਚੁੱਕਿਆ, ਮਹੀਨੇ ਡੇਢ ਮਹੀਨੇ 'ਚ ਅਸੀਂ ਉਹਦਾ ਕੰਮ ਸ਼ੁਰੂ ਕਰ ਦਾਂਗੇ। ਇਸੇ ਸਟੇਡੀਅਮ ਦੇ ਵਿੱਚ ਜਿੱਥੇ ਆਪਾਂ ਬੈਠੇ ਹਾਂ, ਜਿੱਥੇ ਕਈ ਦਰਖਾਸਤਾਂ ਦਿੰਦੇ ਆ ਵੀ ਯਾਰ ਵੀ ਐਂ ਕਰਨਾ, ਉਹ ਕਰਨਾ, ਇਸ ਸਟੇਡੀਅਮ ਵਿੱਚ 1.25 ਕਰੋੜ ਰੁਪਏ ਦਾ ਅਸੀਂ ਐਸਟੀਮੇਟ ਪਾਸ ਕੀਤਾ। ਇਸ ਮੀਟਿੰਗ 'ਚ ਜਿਹੜੀ ਉਹ 10 ਦਿਨਾਂ ਨੂੰ ਮੀਟਿੰਗ ਹੋ ਰਹੀ ਹੈ, ਉਹਦੇ ਵਿੱਚ ਪ੍ਰੋਜੈਕਟ ਪਾਸ ਹੋਣਾ, ਜਿਹਦੇ ਵਿੱਚ ਚਾਰ ਕ੍ਰਿਕਟ ਦੀਆਂ ਨੈੱਟ ਪਿੱਚਾਂ, ਵਾਲੀਬਾਲ ਦਾ ਗਰਾਊਂਡ, ਮਿਨੀ ਸੌਸਰ ਦਾ ਗਰਾਊਂਡ ਤੇ ਫੁੱਟਬਾਲ ਦਾ ਗਰਾਊਂਡ, ਕ੍ਰਿਕਟ ਦਾ ਗਰਾਊਂਡ ਤੇ ਇੱਧਰ ਲੇਡੀਜ਼ ਤੇ ਜੈਂਟਸ ਵਾਸਤੇ ਦੋਨਾਂ ਨੂੰ ਸੈਪਰੇਟ ਵਾਸ਼ਰੂਮ, ਦੋਨਾਂ ਵਾਸਤੇ ਕਵਰਡ ਏਰੀਆ, ਯਾਨੀ ਕਿ ਸ਼ੈੱਡ ਪੈਣਾ ਉਹਨਾਂ ਵਾਸਤੇ ਏਰੀਆ। ਤੇ ਬਾਕੀ ਜਿਹੜਾ ਆਪਾਂ ਪਾਰਕ ਨੂੰ ਆ ਘਾਹ ਵਗੈਰਾ ਸਾਰਾ ਜਿਹੜਾ ਹੁਣ ਆਪਣੀ ਪ੍ਰੋਬਲਮ ਆਉਂਦੀ ਹੈ ਕਿ ਹੁਣ ਆਪਣੀ ਟੈਂਕੀ ਵਾਲੀ ਮੋਟਰ ਵਿਹਲੀ ਹੋ ਜਾਣੀ ਆ, ਪਾਈਪਾਂ ਪਾ ਕੇ ਘਾਹ ਨੂੰ ਸਪੈਸ਼ਲ ਸਪਲਾਈ ਸ਼ੁਰੂ ਹੋ ਜਾਣੀ ਉਸ ਗੱਲ ਦੀ। ਤੇ ਲੇਡੀਜ਼ ਦਾ ਸੈਪਰੇਟ ਬਾਥਰੂਮ ਬਣਨੇ ਸਾਰੇ। ਇੱਕ ਅਸੀਂ ਕਮਿਊਨਿਟੀ ਹਾਲ ਬਣਾ ਰਹੇ ਹਾਂ, ਜੋ ਗਰੀਬਾਂ ਵਾਸਤੇ ਆਪਾਂ ਨੂੰ ਬਹੁਤ ਲੋੜ ਆ ਕਿ ਗਰੀਬ ਬੰਦਿਆਂ ਨੂੰ ਪੈਲਸ ਕਰਨਾ ਔਖਾ ਹੋ ਜਾਂਦਾ। ਸਾਡਾ 1.5 ਕਰੋੜ ਦਾ ਪ੍ਰੋਜੈਕਟ ਆ, ਉਹ ਅਸੀਂ ਇਸ ਮੀਟਿੰਗ ਦੇ ਵਿੱਚ ਰੱਖਣ ਜਾ ਰਹੇ ਹਾਂ। ਮੈਂ 10 ਦਿਨਾਂ ਨੂੰ ਮੈਂ ਬਕਾਇਦਾ ਕਾਪੀ ਵੀ ਦੇ ਸਾਂ ਕਿ ਕੀ ਹੁੰਦਾ, ਮੇਰਾ ਕਹਿਣ ਵਾਲਾ ਹੁੰਦਾ ਜਾਂ ਨਹੀਂ ਹੋਣਾ। ਜੋ ਅਸੀਂ ਕਿਹਾ ਉਹ ਕਰਕੇ ਦਿਖਾਇਆ ਤੇ ਕਰਕੇ ਦਿਖਾਵਾਂਗੇ। ਮੈਂ ਐਮਐਲਏ ਸਾਹਿਬ ਦੇ ਕਿਉਂਕਿ ਹਮੇਸ਼ਾ ਨਾਲ ਆ, ਇਹਨਾਂ ਦੀ ਸੋਚ ਕਰਕੇ ਕੰਮ ਅੱਗੇ ਹੁੰਦੇ ਆ, ਨਹੀਂ ਇਕੱਲਾ ਤਾਂ ਕੁਛ ਨਹੀਂ ਕਰ ਸਕਦਾ। ਇੱਕ ਅਸੀਂ ਜੋ ਪੁਰਾਣਾ ਦਾਣਾ ਮੰਡੀ ਆ, ਮੇਰੇ ਐਮਐਲਏ ਸਾਹਿਬ ਤੇ ਸਾਡੇ ਬੀਡੀਪੀਓ ਮੈਡਮ ਨਾਲ ਇਹਦੀ ਡਿਸਕਸ ਹੋਈ ਆ ਉਸ ਮਸਲੇ 'ਚ ਕਿ ਕਿਉਂਕਿ ਜਿਹੜੀਆਂ ਆਪਣੀਆਂ ਪੁਰਾਣੀਆਂ ਦੁਕਾਨਾਂ, ਇਹਦੇ ਆਪਾਂ ਬਲਾਕ ਸੰਮਤੀ ਨਾਲ ਕਈ ਵਾਰੀ ਆਪਾਂ ਆਪਸੀ ਕੋਰਟ ਮੈਂ ਵੀ ਆਪਾਂ ਪਹੁੰਚੇ ਆ, ਧਰਨੇ ਵੀ ਲੱਗੇ ਆਪਣੇ, ਕਈ ਗੱਲਾਂ ਤੇ ਹੋਏ ਆ। ਤੁਹਾਨੂੰ ਵਾਅਦਾ ਕਰਦੇ ਆ ਵੀ ਅਸੀਂ ਤੇ 6 ਮਹੀਨੇ ਵਿੱਚ ਇਸ ਉਹ ਚੀਜ਼ ਦਾ ਹੱਲ ਕਰਕੇ ਆਪਾਂ ਆਪਦੇ ਨਾਮ ਇੰਤਕਾਲ ਕਰਾਵਾਂਗੇ। ਇੱਕ ਮੈਂ ਮਾਨ ਸਾਹਿਬ ਦਾ ਤੇ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ, ਜੋ ਕਿ ਪਿਛਲੇ 25 ਸਾਲਾਂ 'ਚ ਨਿਹਾਲ ਸਿੰਘ ਵਾਲੇ ਪਾਣੀ ਨਹੀਂ ਆਇਆ ਸੀ, ਨਹਿਰੀ ਪਾਣੀ। 25 ਸਾਲਾਂ 'ਚ ਪਹਿਲੀ ਵਾਰੀ ਅਸੀਂ ਨਹਿਰੀ ਪਾਣੀ ਲੈ ਕੇ ਆ ਰਹੇ ਹਾਂ। ਬਕਾਇਦਾ ਪਾਈਪਲਾਈਨ ਪਾ ਕੇ ਹਰੇਕ ਖੇਤ ਨੂੰ ਪਾਣੀ ਪਹੁੰਚਦਾ ਕਰਾਂਗੇ, ਕੋਈ ਖੇਤ ਸੁੱਕਾ ਨਹੀਂ ਰਹਿਣਾ। ਤੇ ਇੱਕ ਹੋਰ ਮੈਂ ਦੱਸਣਾ ਚਾਹੁੰਦਾ ਵੀ ਪਿਛਲੇ 20 ਸਾਲਾਂ ਤੋਂ ਆਪਣੀ ਕੋਆਪਰੇਟਿਵ ਸੁਸਾਇਟੀ ਬੰਦ ਪਈ ਹੈ ਨਿਹਾਲ ਸਿੰਘ ਵਾਲੇ ਦੀ, ਕਿਉਂਕਿ ਕੋਈ ਘਪਲਾ ਹੋ ਗਿਆ ਸੀ, ਕਿਸੇ ਵੱਡੇ ਲੀਡਰ ਦਾ ਸਾਥ ਸੀ ਤੇ ਘਪਲਾ ਹੋਣ ਕਰਕੇ ਬੰਦ ਹੋ ਗਈ ਸੀ। ਤੇ ਐਮਐਲਏ ਸਾਹਿਬ ਨੇ ਸਾਨੂੰ ਆਖਿਆ ਸੀ ਵੀ ਸਾਡੀ ਜੋ ਗੱਲਬਾਤ ਹੋਈ, ਅਸੀਂ 2 ਹਫ਼ਤਿਆਂ ਦੇ ਵਿੱਚ ਵਿੱਚ ਬਕਾਇਦਾ ਉਹਦੀ ਚੋਣ ਵੀ ਹੋਊਗੀ ਤੇ ਬਕਾਇਦਾ ਅਸੀਂ 2 ਹਫ਼ਤਿਆਂ ਵਿੱਚ ਉਹਨੂੰ ਸੁਸਾਇਟੀ ਨੂੰ ਸਟਾਰਟ ਵੀ ਕਰਾਂਗੇ ਅਸੀਂ।
ਗ੍ਰੀਨ ਸਿਟੀ ਤੇ ਰਾਧੇ ਇਨਕਲੇਵ ਅਸੀਂ ਨਗਰ ਪੰਚਾਇਤ ਦੇ ਵਿੱਚ ਅੰਡਰ ਕੀਤੀ ਆ, ਗ੍ਰੀਨ ਸਿਟੀ ਵੀ ਕਲੋਨੀ ਕੀਤੀ ਆ, ਰਾਧੇ ਇਨਕਲੇਵ ਵੀ ਕੀਤੀ ਆ। ਮੇਰਾ ਦੱਸਣ ਦਾ ਮਤਲਬ ਇਹ ਕਲੋਨੀਆਂ ਪਹਿਲਾਂ ਵੀ ਇੱਥੇ ਸੀ, ਕੋਈ ਮੇਰੇ ਆਉਣ ਨਾਲ ਇੱਥੇ ਨਹੀਂ ਆਈ, ਉਦੋਂ ਪਹਿਲਾਂ ਦੀ ਬਣੀਆਂ ਹੋਈਆਂ। ਰੌਲਾ ਤਾਂ ਕੱਲੀਆਂ ਗਲੀਆਂ ਨਾਲੀ ਨੂੰ ਵਿਕਾਸ ਨਾ ਸਮਝਿਆ ਜਾਵੇ, ਵਿਕਾਸ ਗਲੀ ਨਾਲੀ ਦਾ ਹਰੇਕ ਦਾ ਫਰਜ਼ ਆ, ਚਾਹੇ ਮੈਂ ਇੱਥੇ ਬੈਠਾ, ਚਾਹੇ ਮੇਰੇ ਤੋਂ ਬਾਅਦ 'ਚ ਕਿਸੇ ਨੇ ਆਉਣਾ ਜਾਂ ਹੋਰ ਆਊਗਾ, ਜਾਂ ਐਮਐਲਏ ਸਾਹਿਬ ਅੱਜ ਹੈਗੇ, ਕੱਲ੍ਹ ਨੂੰ ਹੋਰ ਆਉਣੇ ਆ। ਗਲੀਆਂ ਨਾਲੀਆਂ ਬਣਾਉਣਾ ਸਭ ਦਾ ਫਰਜ਼ ਆ। ਗੱਲ ਤਾਂ ਕੋਈ ਨਵੀਂ ਚੀਜ਼ ਪ੍ਰੋਜੈਕਟ ਨੂੰ ਲੈ ਕੇ ਆਓ ਜੋ ਸਾਰੀ ਉਮਰ ਤੁਹਾਡੀ ਯਾਦ ਰੱਖੇ ਯਾਰ, ਉਹ ਚੀਜ਼ ਗੱਲ ਉਸ ਚੀਜ਼ ਦੀ ਗੱਲ ਆ। ਇਹਦੇ ਵਿੱਚ ਅਸੀਂ ਗ੍ਰੀਨ ਸਿਟੀ ਕਲੋਨੀ ਤੇ ਅਸੀਂ ਰਾਧੇ ਇਨਕਲੇਵ ਦੇ ਵਿੱਚ ਇਸ ਮਹੀਨੇ ਵਿੱਚ ਵਿੱਚ ਇੰਟਰਲੋਕ ਤੇ ਟਾਈਲਾਂ ਦਾ ਕੰਮ ਸ਼ੁਰੂ ਕਰ ਰਹੇ ਹਾਂ। ਲਾਈਟਾਂ ਦਾ ਵੀ ਦੋ ਲਾਈਟਾਂ ਦਾ ਹੈਗਾ ਤੇ 50-60 ਲੱਖ ਅਸੀਂ ਗ੍ਰੀਨ ਸਿਟੀ ਵਾਸਤੇ ਤੇ 50 ਲੱਖ ਰੁਪਏ ਰਾਧੇ ਇਨਕਲੇਵ ਵਾਸਤੇ ਅਸੀਂ ਉਹਦਾ ਵੀ ਮਤਲਬ ਕਿ ਸ਼ੁਰੂ ਕਰ ਰਹੇ ਹਾਂ ਟਾਈਲਾਂ। ਤੇ ਇੱਕ ਮੈਂ ਦੱਸਣਾ ਚਾਹੁੰਦਾ, ਐਮਐਲਏ ਸਾਹਿਬ ਦਾ ਮੈਂ ਫਿਰ ਧੰਨਵਾਦ ਕਰਦਾ ਵੀ ਨਿਹਾਲ ਸਿੰਘ ਵਾਲਾ ਮਤਲਬ ਕਿ ਜ਼ਿਲ੍ਹੇ 'ਚ ਪਹਿਲਾਂ ਇਹੋ ਜਿਹਾ ਸ਼ਹਿਰ ਹੋਊਗਾ ਜਿਹੜਾ ਪਿਛਲੇ ਇਸ 5 ਸਾਲ ਜਦੋਂ ਮੇਰੇ ਪੂਰੇ ਹੋਣਗੇ, ਮੈਂ 70 ਕਰੋੜ ਤੋਂ ਵੱਧ ਅਸੀਂ ਕੰਮ ਕਰਾ ਚੁੱਕੇ ਹੋਵਾਂਗੇ। 70 ਕਰੋੜ ਤੋਂ ਉੱਤੇ ਅਸੀਂ ਪੈਸਾ ਲਾ ਚੁੱਕੇ ਹੋਵਾਂਗੇ ਤੇ ਬਕਾਇਦਾ ਦਿਸੂਗਾ। ਜਿੱਥੇ ਜੇ ਅਸੀਂ ਸਾਡੀਆਂ ਪੁਲੀਆਂ ਬਣੀਆਂ ਤਾਂ ਬਣੀਆਂ ਉਹ, ਇਹ ਨਹੀਂ ਅਸੀਂ 6 ਮਹੀਨੇ ਪੱਟ ਲਈਆਂ। ਜੋ ਕੰਮ ਕਰਾਂਗੇ ਠੋਕ ਕੇ ਕਰਾਂਗੇ, ਟਿਕਾ ਕੇ ਕਰਾਂਗੇ, ਕੋਈ ਬੇਈਮਾਨੀ ਦਾ ਮਤਲਬ ਕੋਈ ਨਹੀਂ। ਬਾਕੀ ਜਿਹਨੇ ਗੱਲਾਂ ਕਰਨੀਆਂ, ਇੱਥੇ ਕਈ ਐਮਐਲਏ ਸਾਹਿਬ ਕਹਿੰਦੇ ਫਿਰਦੇ ਐਮਐਨਐਸ ਅਸੀਂ ਲੈ ਕੇ ਆਏ ਆ, ਠੀਕ ਆ, ਉਹਨੂੰ ਦੱਸਣਾ ਭਾਈ ਇਹ ਆਮ ਆਦਮੀ ਪਾਰਟੀ ਦੀ ਦੇਣ ਆ, ਕੋਈ ਕਾਂਗਰਸ ਸਰਕਾਰ ਦੀ ਦੇਣ ਨਹੀਂ ਹੈਗੀ। ਤੇ ਮੌਜੂਦਾ ਪ੍ਰਧਾਨ ਹੀ ਦੱਸੀ ਜਾਂਦੇ ਆ, ਜੋ ਅਫਸਰ ਨੂੰ ਕਿਹਨੂੰ ਫੋਨ ਕਰਨਗੇ ਮੌਜੂਦਾ ਪ੍ਰਧਾਨ ਬੋਲਦਾ। ਮੈਨੂੰ ਸਮਝ ਨਹੀਂ ਆਉਂਦੀ ਗੱਲ ਹੋਈ ਕੀ ਹੈ ਵੀ ਇਹਨੂੰ ਭੂਤ ਨੂੰ ਆਦਾ ਭਾਈ ਲਾ ਲਓ ਆਪਦਾ, ਜਿੱਥੇ ਮੌਜੂਦਾ ਬੋਲਣਾ ਉੱਥੇ ਬੋਲੋ। ਅਸੀਂ ਨਹੀਂ ਚਾਹੁੰਦੇ ਨਾ ਅਸੀਂ ਮੈਂ ਅੱਜ ਤੱਕ ਕਿਤੇ ਪ੍ਰਧਾਨ ਕਹਿ ਕੇ ਗੱਲ ਕੀਤੀ ਆ, ਨਾ ਮੈਂ ਕਿਸੇ ਅਧਿਕਾਰ ਤੇ ਲਿਖਾਇਆ, ਨਾ ਮੈਨੂੰ ਲੋੜ ਆ। ਮੈਂ ਲੋਕਾਂ ਲਈ ਕੰਮ ਕਰਨੇ ਆ, ਲੋਕਾਂ ਲਈ ਵੱਧ ਚੜ੍ਹ ਕੇ ਲੋਕਾਂ ਦਾ ਸਾਥ ਦੇਣਾ। ਮੈਨੂੰ ਕੋਈ ਵੋਟਾਂ ਤੱਕ ਮਤਲਬ ਨਹੀਂ, ਮੈਨੂੰ ਆਏ ਮੇਰੇ ਸ਼ਹਿਰ ਵਧੀਆ ਬਣੇ, ਠੀਕ ਆ। ਕੋਈ ਮੈਂ ਵੋਟਾਂ ਖਾਤਰ ਨਹੀਂ ਕੰਮ ਕਰਨਾ, ਮੈਨੂੰ ਇਹ ਯਾਰ ਮੈਂ ਆਪਦੀ ਚੀਜ਼ ਵਧੀਆ ਕਰਕੇ ਲੋਕਾਂ ਨੂੰ ਦਿਖਾਵਾਂ, ਮੇਰੇ ਮਨ ਨੂੰ ਸਕੂਨ ਹੋਵੇ ਯਾਰ ਮੈਂ ਕੰਮ ਕੀਤੇ ਆ। ਸੋ ਮੈਂ ਧੰਨਵਾਦ ਕਰਦਾ ਇੱਥੇ ਸਾਰੇ ਆਉਣ ਤੇ, ਸਾਰਿਆਂ ਦਾ ਆਉਣ ਤੇ ਮੈਂ ਐਮਐਲਏ ਸਾਹਿਬ ਦਾ ਧੰਨਵਾਦ ਕਰਦਾ। ਸੋ ਧੰਨਵਾਦ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ।